ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਹਿਬ ਜੀਓ, ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਪਿੰਡ ਮੱਲਾ ਦੀ ਸਮੂਹ ਸੰਗਤ ਵੱਲੋਂ ਆਏ ਸਾਲ ਵੱਡੇ ਸਕੂਲ ਦੇ ਉੱਤੇ ਕਰਾਏ ਜਾਂਦੇ ਹਨ, ਜਿੱਥੇ ਕਿ ਬਹੁਤ ਹੀ ਜ਼ਿਆਦਾ ਐਕਸੀਡੈਂਟ ਹੁੰਦੇ ਸਨ ਕਿ ਜਿਹਨਾਂ ਵਿੱਚ ਕੀਮਤੀ ਜਾਨਾਂ ਚਲੀਆਂ ਗਈਆਂ ਅਤੇ ਉਦੋਂ ਮਹਾਰਾਜ ਕਿਰਪਾ ਅੱਜ ਤੱਕ ਕੋਈ ਵੀ ਇਹੋ ਜਿਹੀ ਘਟਨਾ ਨਹੀਂ ਘਟੀ।
ਰਸਤਾ ਜਾਂਦੀ ਇੱਥੇ ਪਿੰਡ ਮੱਲੇ ਨੂੰ ਜਾਂਦਾ ਜੀ ਦੋ ਕਿਲੋਮੀਟਰ ਤੇ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਿੰਘ ਜੀ ਮਹਾਰਾਜ ਨੇ ਚਰਨ ਛੋਹ ਪ੍ਰਾਪਤ ਹੈ ਜੀ।
ਜਦੋਂ ਮਹਾਰਾਜ ਦੇ ਇੱਥੇ ਚਰਨ ਪਏ ਨੇ।
ਇੱਧਰ ਪਿੰਡ ਆ ਜਾਂਦਾ ਡੋੜੀ, ਜਿਸ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਚਰਨ ਛੋਹ ਪ੍ਰਾਪਤ ਹੈ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਕਰਾਇਆ ਗਿਆ। ਤੇ ਇੱਧਰ ਪਿੰਡ ਆ ਜਾਂਦਾ ਲੰਬ ਵਾਲੀ, ਇਹ ਤਿੰਨ ਪਾਤਸ਼ਾਹਾਂ ਦੇ ਚਰਨ ਛੋਹ ਪ੍ਰਾਪਤ ਹੈ, ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਅਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇੱਧਰ ਪਿੰਡ ਆ ਜਿਹੜੇ ਬਾਜਾਖਾਨਾ, ਮਸ਼ਹੂਰ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹਰਜੀਤ ਬਰਾੜ ਬਾਜਾਖਾਨਾ ਦਾ ਪਿੰਡ। ਇੱਥੇ ਆਏ ਸਾਲ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਮਹਾਰਾਜ ਲੈ ਰਹੇ ਨੇ।
ਗੁਰੂ ਮਹਲਾ ਪੰਜਵਾਂ। ਸਾਧੂ ਸੰਗ ਹਰ ਨਾਨਕ ਪਾਪ ਸਹਿ ਆਨੰਦੋ ਰਚਨ ਗਾਤੀ ਅੰਤਰ ਭਉ ਹਮਾਰ ਰਾਉ। ਗੁਰ ਪੂਰਾ ਭੇਟਿ ਵਡਭਾਗੀ, ਜਾ ਕੋ ਅੰਤ ਨ ਪਾਰਾਵਾਰਾ। ਦਰਗਹਿ ਕਾਢ ਲਿਓ ਜਨ ਆਪਣਾ, ਵਿਰਸਾ ਸੰਗ।
ਇੱਧਰ ਲੰਗਰ ਤਿਆਰ ਕਰ ਰਹੇ ਨੇ ਸੇਵਾ। ਇੱਥੇ ਗਰੋਸਰੀ ਰੱਖੀ ਹੈ ਸਾਰੀ। ਆਹ ਇੱਥੇ ਦੇਗ ਲਈ ਮੇਜ਼ ਬਣਾਇਆ ਸੀਗਾ, ਜਿਹਦੇ ਉੱਤੇ ਸ- ਦੇਗ ਦੇ ਭਾਂਡੇ ਰੱਖੀ ਦੇ ਆ, ਜਿਵੇਂ ਬਾਲਟੀਆਂ ਦੋ ਚਾਸਨੀ ਬਣਾ ਕੇ ਕੱਢੀ ਆ, ਚਾਸ ਬਾਲਟੀਆਂ ਵੀ ਅਲੱਗ ਰੱਖੀਆਂ, ਥੱਲੇ ਆਟਾ ਮੋਟਾ ਦਲਾ ਕੇ ਲਿਆਂਦਾ ਸੀਗਾ। ਆਹ ਕੜਾਹੀ ਵੀ ਇਹਨੂੰ ਕੋਈ ਜੂਠਾ ਮਿੱਠਾ ਹੱਥ ਨਾ ਲਾਵੇ, ਸਪੈਸ਼ਲੀ ਬਣਾਇਆ। ਅਗਾਂਹ ਨੂੰ ਹੋਰ ਵੀ ਉਪਰਾਲਾ ਕਰਾਵੇ ਮਹਾਰਾਜ ਸੇਵਾ ਲੈਣ ਜਿੰਨੀ ਵੀ ਸੋ ਕਰ ਸਕੀਏ।
ਉੱਥੇ ਵੀ ਰੱਖੀ ਵੀ ਉਹ।
ਆਹ ਸਾਡੇ ਸੇਵਾਦਾਰ ਨੇ, ਸੇਵਾ ਕਰ ਰਹੇ ਨੇ ਸਾਰੇ। ਆਹ ਗੰਢੇ ਚੀਰ ਰਹੇ ਵੀਰ। ਆਹ ਬੀਬੀਆਂ ਨੇ ਇੱਧਰ ਪ੍ਰਸ਼ਾਦਾ ਤਿਆਰ ਕਰ ਰਹੀਆਂ।
ਸਾਡੇ ਮੁੰਡੇ ਨੂੰ ਕਹਿੰਦੀ ਉਹ ਬਣਾਉਂਦਾ ਹੀ ਨਹੀਂ ਦਊਗਾ, ਰਹਿਣ ਦੇ। ਉੱਥੇ ਵੀ ਗਈ।
ਇੱਥੋਂ ਨਿੱਕੇ ਨਿੱਕੇ ਚੱਕ ਜੇ ਲਈ ਲਿਆਵੇਂਗਾ ਟਰਾਲੀ ਚੋਂ।
ਇਹ ਲੰਗਰ ਦੀ ਸੇਵਾ ਚੱਲ ਰਹੀ। ਇਹ ਸਬਜ਼ੀ ਤਿਆਰ ਹੋਈ ਹੈ ਗੋਭੀ।
ਕਹਿੰਦੇ ਜੀ ਬ੍ਰਹਮ ਦੀਵਾਂ ਦੀ ਪਾਓ।
ਛੋਟੀਆਂ ਫੌਜਾਂ ਨੇ ਆਪਣੀਆਂ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਛੋਟੀਆਂ ਫੌਜਾਂ ਨੇ ਲੰਗਰ ਦੀ ਸੇਵਾ ਕਰਦੀ ਹੈ, ਸਾਰੀ ਦਿਹਾੜੀ ਨੇ ਸੇਵਾ ਕਰਨੀ, ਪ੍ਰਸ਼ਾਦਾ ਵਰਤਾਉਣਾ, ਸਬਜ਼ੀ, ਚਾਰ।